ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਮੁਹੱਬਤ ਡਾਕਟਰ ਹਰਦੀਪ ਦੇ ਘਰੋਂ ਇੱਕ ਦੂਜੇ ਸੂਏ ਸੂਣ ਵਾਲੀ ਇੱਕ ਮਿੱਤਰੋ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਕੱਦ ਕਾਠ ਫੁੱਲ ਚੰਗਾ, ਸਿਹਤ ਵੀ ਚੰਗੀ ਹੈ ਤੇ ਸਿੰਗਾਂ ਦੀ ਬਣਤਰ ਵੀ ਮਿੱਤਰੋ ਸੋਹਣੀ ਆ। ਥਣ ਲੇਵੇ ਦੀ ਪੂਰੀ ਸਾਫ਼ ਹੈ, ਚੰਗਾ ਮੋਟਾ ਥਣ ਹੈ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਵੀ ਪਹਿਲੇ ਸੂਏ ਕਿੰਨਾ ਕੱਢਿਆ, ਕਿਹੜੇ ਟੀਕੇ ਦੀ ਹੈ, ਤੇ ਫਿਰ ਆਪਾਂ ਗੱਲ ਕਰਦੇ ਹਾਂ ਵੀ ਸਿੰਗ ਕੁੰਡੇ ਆ, ਕੱਦ ਕਾਠ ਚੰਗਾ, ਚੰਗਾ ਵਜਨ ਹੈ। ਤੇ ਬਾਈ ਦਾ ਜਿਹੜਾ ਘਰ ਆ, ਜਦੋਂ ਆਪਾਂ ਲਹਿਰੇ ਖਾਨੇ ਨੂੰ ਮੁੜਦੇ ਆ ਦੂਜੀ ਸਾਈਡ ਬਾਈ ਦੀ ਡੈਰੀ ਹੈ। ਸੋ ਨਾਲ ਨਾਲ ਬਾਈ ਡਾਕਟਰੀ ਦਾ ਕੰਮ ਕਰਦਾ ਤੇ ਗੱਲਬਾਤ ਪੂਰੀ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਠੀਕ ਹੈ ਸਿਹਤਾਂ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ।
ਇਹ ਜਿਹੜੀ ਹੁਣ ਆਪਾਂ ਝੋਟੀ ਬਕਾਊ ਕਰੀ ਆ ਹਨਾ, ਇਹ ਦੂਜਾ ਸੂਆ ਸੂੰਦੀ ਹੈ?
ਹਾਂਜੀ, ਦੂਜਾ ਸੂਆ ਸੂਈ ਜੀ।
ਕਿਹੜੇ ਸੀਮਨ ਦੀ ਆਪ ਇਹ?
ਇਹ M ਪੰਤਾਲੀ ਹਰਿਆਣੇ ਦਾ ਜੀ।
ਹਰਿਆਣੇ ਦਾ, ਜਿਵੇਂ ਐਮ ਇਕਵੰਜਾ, ਐਮ ਉਨੱਤੀ,
ਐਮ ਇਕਵੰਜਾ, ਹਾਂ, ਐਮ ਇਹ ਐਮ ਪੰਤਾਲੀ।
ਇਹ ਐਮ ਪੰਤਾਲੀ ਆ। ਕਿੰਨਾ ਕੁ ਦੁੱਧ ਇਹਨੇ ਪਹਿਲੇ ਸੂਏ ਕੱਢਿਆ ਜੀ ਸਹੀ?
ਪਹਿਲੇ ਸੂਏ ਤੇਰਾਂ ਚੌਦਾਂ, ਤੇਰਾਂ ਦੇ ਮੁਤਾਬਕ ਬਸ ਇਹਨੇ ਚੌਦਾਂ ਦੇ ਲੀਟਰ ਦੇ ਵਿੱਚ ਵਿੱਚ ਜੀ ਕੱਢੇ।
ਤੇਰਾਂ ਚੌਦਾਂ।
ਹਾਂਜੀ, ਐਤਕੀ ਬਸ ਚੌਦਾਂ ਪੰਦਰਾਂ, ਬਸ ਇੱਥੇ ਜੀ ਵਿਚਾਲੇ ਜੀ ਕੱਢਣ ਦੀ ਆਸ ਹੈ ਜੀ, ਉਮੀਦ ਹੈ।
ਠੀਕ ਹੈ। ਐਤਕੀ ਕਿੰਨਾ ਕੁ ਕੱਢਣ ਦੀ ਉਮੀਦ? ਠੀਕ ਹੈ। ਹੁਣ ਟੀਕਾ ਕੋਈ ਜ਼ਿਆਦਾ ਹੈ?
ਹੁਣ ਨਹੀਂ ਚੱਲ ਰਹੀ, ਹੁਣ ਕੋਈ ਟੀਕਾ।
ਓਕੇ। ਸੋ ਬਾਈ ਕਹਿੰਦਾ ਵੀ ਐਮ ਪੰਤਾਲੀ ਦਾ ਜਿਹੜਾ ਸੀਮਨ ਲੱਗਿਆ ਵਾ, ਪਹਿਲੇ ਸੂਏ ਤੇਰਾਂ ਚੌਦਾਂ ਲੀਟਰ ਕੱਢਿਆ, ਐਤਕੀ ਵਾਰ ਚੌਦਾਂ ਪੰਦਰਾਂ ਵੀ ਕਰ ਸਕਦੀ ਆ, ਤੇਰਾਂ ਚੌਦਾਂ ਦਾ ਮਿੱਤਰੋ ਖੁੱਲ੍ਹਾ ਕੱਢਣਾ ਹੈ। ਸੋ ਚੰਗਾ ਸੋਹਣਾ ਥਣ ਹੈ। ਰੇਟ ਕੀ ਕਰਤਾ ਜੀ?
ਰੇਟ ਇੱਕ ਪਚਵੰਜਾ ਜੀ।
ਇੱਕ ਪਚਵੰਜਾ। ਤੋਰੋ ਜੀ ਇੱਕ ਵਾਰੀ। ਸੋ ਚੰਗੀ ਸਮੀ ਵੀ ਹੈ, ਚੰਗਾ ਕੱਦ ਕਾਠ ਹੈ। ਸੋ ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਸੋ ਡੇਅਰੀ ਦਾ ਕੰਮ ਹੈ, ਦੁੱਧ ਦਾ ਕੰਮ ਹੈ। ਚੰਗੇ ਕਾਫੀ ਪਸ਼ੂ ਨੇ ਤੇ ਤੋਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਤੇ ਵਜਨ ਵੀ ਮਿੱਤਰੋ ਫੁੱਲ ਹੈ। ਥੋੜ੍ਹੀ ਜਿਹੀ ਜਿਹੜੀ ਥਣਾਂ ਦੀ ਦੂਰੀ ਜ਼ਰੂਰ ਭਾਵੇਂ ਘੱਟ ਆ, ਪਰ ਫਿਕਸ ਆਰਡਰ ਦੀ ਹੈ। ਮੋੜ ਲਈ, ਮੋੜ ਲਈ। ਸੋ ਜੇਕਰ ਕਿਸੇ ਦੋਸਤ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਸੋ ਚੰਗਾ ਵਜਨ, ਚੰਗੀ ਸਮੀ ਵੀ ਤੇ ਦੂਜੇ ਸੂਏ ਮਿੱਤਰੋ ਇਹਨੇ ਸੂਣਾ। ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਹਜੇ ਨੇ ਦਸ ਕੁ ਦਿਨ ਪਏ ਆ ਜੀ, ਦਸ ਦਿਨਾਂ ਦੀ ਕੱਚੀ ਆ, ਬਣਨਾ ਇਹਨੇ ਲੇਵਾ ਪੂਰਾ ਅ, ਹਜੇ।
ਦਸ ਦਿਨ। ਠੀਕ ਹੈ। ਰੇਟ ਇੱਕ ਵਾਰੀ ਫੇਰ ਦੱਸ ਦਿਓ ਜੀ।
ਰੇਟ ਇੱਕ ਪਚਵੰਜਾ ਜੀ,
ਇੱਕ ਪਚਵੰਜਾ, ਮਾਨਤਾਨ ਹੋ ਜੂ।
ਮਾਨਤਾਨ ਹੋ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਚੁਰਾਨਵੇਂ ਛੇ ਸੌ ਪੈਂਤੀ ਸੋਲਾਂ ਨੌ ਸੌ ਗਿਆਰਾਂ, ਸੋਲਾਂ ਨੌ ਸੌ ਗਿਆਰਾਂ ਗਿਆਰਾਂ।
ਚੁਰਾਨਵੇਂ ਛੇ ਪੈਂਤੀ ਸੋਲਾਂ ਨੌ ਸੌ ਗਿਆਰਾਂ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੀਜੇ ਸੂ ਦੂਜੇ ਸੂਏ ਸੂਣਾ, ਐਮ ਪੰਤਾਲੀ ਦੀ ਆ, ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਕੱਢਿਆ ਵਾ, ਦੂਜੇ ਸੂਏ ਚੌਦਾਂ ਪੰਦਰਾਂ ਲੀਟਰ ਕੱਢਣ ਦੀ ਉਮੀਦ ਆ। ਸੋਹਣਾ ਥਣ ਹੈ ਤੇ ਵਜਨ ਮਿੱਤਰੋ ਚੰਗਾ। ਸੋ ਸਾਰੇ ਵੀਰਾਂ ਦਾ ਧੰਨਵਾਦ।